I love you Shomi. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8:40 ਤੇ ਜੋ ਵੀ ਚਲਿਆ ਗਿਆ ਸਕੂਲ ਤੇ ਸੋਹਮ ਰੈਡੀ ਆ। ਅੱਜ ਮੇਰੇ ਸੋਹਮ ਲੱਡੂ ਦਾ ਫਸਟ ਪੇਪਰ ਆ। ਫਾਈਨਲ ਪੇਪਰ ਹੁੰਦੇ ਨੇ ਨਾ ਜਿਹੜੇ, ਉਹ ਫਸਟ ਪੇਪਰ ਅੱਜ ਮੇਰੇ ਲੱਡੂ ਦਾ। ਸੋਹਮ ਕਹਿੰਦਾ ਮੈਂ ਤਾਂ ਪਾਸ ਹੋ ਕੇ ਹੀ ਰਹੂੰਗਾ, ਹਨਾ ਬੱਚੇ? ਵਧੀਆ ਵਧੀਆ ਕਰਕੇ ਆਉਣਾ। ਅੱਜ ਇੰਗਲਿਸ਼ ਦਾ ਇਹਦਾ ਪੇਪਰ ਆ, ਡਿਕਟੇਸ਼ਨ ਦਾ, ਤੇ ਕਹਿੰਦਾ ਮੰਮਾ ਮੈਂ ਬਹੁਤ ਵਧੀਆ ਪੇਪਰ ਕਰਕੇ ਆਉਂਗਾ। ਘੈਂਟ ਘੈਂਟ ਪੇਪਰ ਕਰਕੇ ਆਉਣਾ, ਫਿਰ new bag, new lunch box, new ਬੋਤਲ, ਸਾਰਾ ਕੁਝ ਨਿਊ ਲੈ ਕੇ ਦੂੰ। ਤੂੰ ਥੱਲੇ ਛੱਡ। ਹਾਏ, ਤੂੰ ਇਹਨਾਂ ਨੂੰ ਵਾਲ ਲਾ ਲੇਗਾ ਕੱਪੜਿਆਂ ਤੇ, ਵਰਦੀ ਦੇ। ਦੇਖ ਲੱਗ ਗਏ ਨਾ, ਨਹਾਈ ਨਹਾਈ ਕੀਤੀ ਹੈ ਗੰਦੇ ਬੱਚੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਕਰ ਦੋ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ। ਬਲੌਗ ਸ਼ੁਰੂ ਕਰ ਦੋ। ਸਾਰੇ ਕਹਿੰਦੇ ਕਦੇ ਸੋਹਮ ਨੇ ਬਲੌਗ ਹੀ ਨਹੀਂ ਸ਼ੁਰੂ ਕੀਤਾ, ਹੁਣ ਕਿੰਨਾ ਚਿਰ ਹੋ ਗਿਆ। ਕਰੋ, ਕਰੋ।
ਸਤਿ ਸ੍ਰੀ ਅਕਾਲ ਜੀ।
ਧਿਆਨ ਨਾਲ ਇੱਧਰ ਹੋ ਕੇ, ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ?
ਹੁਣ ਨਹੀਂ ਕਰਦਾ। ਹੁਣ ਇਹਨੂੰ ਨਾ ਥੋੜਾ ਜਿਹਾ ਫੋਨ ਦਾ ਚਸਕਾ ਪੈ ਗਿਆ। ਅੱਜ ਇਹਦਾ ਫੋਨ ਮੈਂ ਭੇਜ ਦੇਣਾ ਟਿਊਸ਼ਨ ਟੀਚਰ ਕੋਲੇ। ਹੁਣ ਇਹਨਾਂ ਦੇ ਹੋ ਗਏ ਪੇਪਰ ਸ਼ੁਰੂ। ਆ ਬੱਚੇ, ਚਾਬੀ ਨਾਲ ਲੌਕ ਖੋਲ ਗਲੀ ਵਾਲਾ। ਤੇ ਵੀਰਾ ਲੌਕ ਲਾ ਕੇ ਅੰਦਰ ਸੁੱਟ ਗਿਆ ਸੀ ਚਾਬੀ। ਮੈਂ ਨਾ ਸੋਹਮ ਨੂੰ ਨਮਾ ਰਹੀ ਸੀ, ਮੈਂ ਕਿਹਾ ਜੋ ਵੀ ਲੌਕ ਲਾ ਕੇ ਚਲੇ ਜੀ, ਮੈਂ ਸੋਹਮ ਨੂੰ ਨਮਾਉਣਾ। ਸੋਹਮ ਤੋਂ ਬਾਅਦ ਨਾਲ ਦੀ ਨਾਲ ਮੈਂ ਨਹਾ ਕੇ ਰੈਡੀ ਹੋ ਗਈ। ਤੇ ਅੱਜ ਬਈ ਮੈਂ ਪਾਇਆ ਬਲੈਕ ਸੂਟ, ਵੈਲਵਟ ਦਾ ਸੂਟ ਪਾਇਆ ਬਲੈਕ। ਤੇ ਬਾਕੀ ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਇਹ ਕੀ ਕਰਦਾ? ਕੀ ਹੋ ਗਿਆ? ਮੂੰਹ 'ਚ ਕੀ ਪਾ ਲਿਆ?
ਗਲੇ 'ਚ ਫਸ ਗਿਆ।
ਲਓ ਜੀ, ਟਾਈਮ ਵੱਜ ਗਏ ਨੇ 9:45 ਤੇ ਮੈਂ ਲੱਗਿਆ ਹੁਣ ਝਾੜੂ ਲਾਉਣ। ਅੱਜ ਤਾਂ ਸਵੇਰੇ ਸਵੇਰੇ ਡੋਗੀਆਂ ਨੇ ਚੰਦ ਚਾੜਤਾ ਸੀ। ਇੱਕ ਡੋਗੀ ਨਹੀਂ, ਲੀਓ ਨੇ ਪਤਾ ਕੀ ਕੀਤਾ, ਬਾਹਰ ਖੇਡਦੇ ਸੀ, ਮੈਂ ਕੱਢਤੇ ਪਿੰਜਰੇ ਚੋਂ। ਮੈਂ ਕਿਹਾ ਚੱਲ 10 ਮਿੰਟ ਖੇਡ ਲੈਣਗੇ ਵੀ ਸਾਰੀ ਰਾਤ ਦੇ ਸੁੱਤੇ ਪਏ ਆ। 6 ਵਜੇ ਦੇ ਸੁੱਤੇ ਪਏ ਸੀ ਕੱਲ ਸ਼ਾਮ ਦੇ, ਸਵੇਰੇ ਉੱਠੇ ਨੇ ਇਹ 8:30 ਵਜੇ ਦੋਏ ਜਾਣੇ। ਅੱਗੇ ਨਹੀਂ ਮੇਰੇ ਨਾਲ ਉੱਠ ਖੜਦੇ ਨੇ, ਅੱਜ ਇਹਨਾਂ ਦੀ ਅੱਖ ਨਹੀਂ ਖੁੱਲੀ। ਤੇ ਹੋਇਆ ਕਿ ਬਾਹਰ ਖੇਡਦੇ ਸੀ, ਮੈਂ ਸੋਹਮ ਨੂੰ ਛੱਡਣ ਜਾਣਾ ਸੀ ਸਕੂਲ, ਉਧਰੋਂ ਵੈਨ ਦਾ ਟਾਈਮ ਹੋਣ ਵਾਲਾ ਸੀ। ਇਹਨੇ ਨਾ ਕੁਛ ਮੂੰਹ 'ਚ ਪਾ ਲਿਆ ਬਾਹਰੋਂ। ਭਾਈ ਇਹ ਤਾਂ ਤੜਫੀ ਜਾਵੇ, ਟੱਪੀ ਜਾਵੇ, ਟੱਪੀ ਜਾਵੇ। ਮੈਂ ਕਿਹਾ ਕਿਤੇ ਕੀੜਾ ਕੂੜਾ ਚਿੰਬੜ ਗਿਆ ਹਨਾ, ਵੀ ਜੀਭ ਤੇ ਚਿੰਬੜ ਗਿਆ ਹੋਣਾ ਜਾਂ ਹਨਾ ਮੂੰਹ ਤੇ ਲੱਗ ਗਿਆ ਹੋਣਾ ਅੰਦਰਲੇ ਪਾਸੇ। ਇੰਨਾ ਤੜਫਿਆ, ਇੰਨਾ ਤੜਫਿਆ ਹਨਾ, ਤੇ ਮੈਨੂੰ ਤਾਂ ਕੁਛ ਨਾ ਔੜਿਆ। ਜਦੋਂ ਮੈਂ ਚੱਕਿਆ ਕਰਾਂ, ਇਹ ਤਾਂ ਮੂੰਹ ਨਾ ਖੋਲੇ ਭਈ, ਲੱਤਾਂ ਮਾਰੇ ਵੀ ਮੈਨੂੰ ਛੱਡ ਦੇ ਛੇਤੀ। ਤੇ ਇਹਨੇ ਕੀ ਕੀਤਾ ਨਾ, ਫਿਰ ਮੈਂ ਫੌਜੀ ਵੀਰੇ ਨੂੰ ਫੋਨ ਕੀਤਾ ਫਟਾਫਟ। ਮੈਂ ਕਿਹਾ ਵੀਰੇ ਤੁਸੀਂ ਆ ਜਾਓ ਹਨਾ, ਵੀ ਡੋਗੀ ਨੇ ਮੂੰਹ 'ਚ ਕੁਛ ਪਾ ਲਿਆ ਹਨਾ, ਵੀ ਇਹ ਤਾਂ ਬਹੁਤ ਜ਼ਿਆਦਾ ਔਖਾ ਗਾ, ਵੀ ਹੱਥ ਪੈਰ ਮਾਰੀ ਜਾਂਦਾ, ਜਿਵੇਂ ਜਾਨ ਨਹੀਂ ਨਿਕਲਦੀ ਹੁੰਦੀ ਡੋਗੀ, ਉਵੇਂ ਕਰਨ ਲੱਗ ਗਿਆ ਸੀ।
ਜਦੋਂ ਫੌਜੀ ਵੀਰ ਆਇਆ, ਉਹਨੇ ਚੱਕਿਆ ਕੇ ਫੜਿਆ, ਉਹਨੇ ਮੂੰਹ ਬੰਦ, ਮਹਾ ਕਿਤੇ ਉਹਦੇ ਮੂੰਹ ਚੋਂ ਝੱਗ ਆਉਣ ਲੱਗ ਗਈ। ਤੇ ਮੈਂ ਕਿਹਾ ਹਾਏ, ਇਹ ਤਾਂ ਕੋਈ ਜ਼ਹਿਰੀਲੀ ਚੀਜ਼ ਖਾ ਗਿਆ, ਵੀ ਸਾਡੇ ਘਰੇ ਤਾਂ ਕੋਈ ਜ਼ਹਿਰੀਲੀ ਚੀਜ਼ ਵੀ ਨਹੀਂ, ਜਾਂ ਕੋਈ ਜ਼ਹਿਰੀਲਾ ਜਾਨਵਰ ਖਾ ਗਿਆ। ਫਿਰ ਐ ਸੋਚਿਆ ਵੀ ਜਾਨਵਰ ਦਾ ਵੀ ਮੌਸਮ ਨਹੀਂ ਹੈਗਾ, ਵੀ ਠੰਡ ਆ ਬਾਹਰ ਤਾਂ, ਵਿਹੜੇ 'ਚ ਤਾਂ ਕੁਝ ਵੀ ਨਹੀਂ ਹੋ ਸਕਦਾ। ਤੇ ਫਿਰ ਜਦੋਂ ਵੀਰੇ ਨੇ ਉਹਦਾ ਮੂੰਹ ਖੋਲ੍ਹਿਆ, ਮੈਨੂੰ ਵੀਰਾ ਕਹਿੰਦਾ ਭੱਜ ਕੇ ਚਮਚਾ ਲਿਆਓ। ਚੱਕ ਕੇ ਚਮਚੇ ਦੀ ਡੰਡੀ ਨਾਲ ਜਦੋਂ ਮੈਂ ਚਮਚਾ ਮੂੰਹ 'ਚ ਪਾਇਆ, ਦੇਖਿਆ ਉਹਦੇ ਗਲੇ ਦੇ ਅੰਦਰ ਨਾ ਐਡਾ ਬੜਾ ਪੀਸ ਫਸਿਆ ਪਿਆ ਲੱਕੜੀ ਦਾ। ਉਹਦਾ ਸਾਹ ਆਉਣਾ ਬੰਦ ਹੋ ਗਿਆ ਸੀ, ਉਹਨੂੰ ਸਾਹ ਰੁਕ ਗਿਆ ਸੀ, ਉਹਦੇ ਮੂੰਹ 'ਚੋਂ ਝੱਗ ਆਉਣ ਲੱਗ ਗਈ ਸੀ। ਲੱਕੜੀ ਦਾ ਪੀਸ ਕੱਢਿਆ ਚਮਚੇ ਨਾਲ, ਮੈਂ ਮੂਹਰ ਨੂੰ ਖਿੱਚਿਆ ਉਹਨੂੰ ਚਮਚੇ ਦੀ ਬੈਕ ਵਾਲੀ ਡੰਡੀ ਨਾਲ, ਤੇ ਫਿਰ ਉਹਦੇ ਮੂੰਹ 'ਚੋਂ ਨਿਕਲਿਆ ਉਹ, ਫਿਰ ਜਾ ਕੇ ਉਹਨੂੰ ਸਾਹ ਆਇਆ। ਇੰਨਾ ਉਹਦਾ ਬੁਰਾ ਹਾਲ, ਉਹਦਾ ਦਮ ਘੁੱਟ ਗਿਆ, ਸਾਹ ਆਉਣਾ ਬੰਦ ਹੋ ਗਿਆ ਸੀ ਉਹਨੂੰ, ਮੂੰਹ 'ਚੋਂ ਝੱਗ ਆਉਣ ਲੱਗ ਗਈ ਸੀ। ਇਹੋ ਜਿਹਾ ਚੰਦ ਚਾੜਿਆ ਅੱਜ ਡੋਗੀਆਂ ਨੇ। ਹੁਣ ਮੈਂ ਕੀ ਕੀਤਾ, ਗੰਦੇ ਬੱਚਿਆਂ ਨੂੰ ਮੈਂ ਤਾਂ ਪਿੰਜਰੇ 'ਚ ਹੀ ਬੰਦ ਕਰਤਾ, ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਕਰਤਾ ਪਿੰਜਰੇ 'ਚ ਬੰਦ। ਮੈਂ ਤਾਂ ਇਹਨਾਂ ਨੂੰ ਕੱਢਣਾ ਹੀ ਬਹੁਤ ਜ਼ਿਆਦਾ ਘੱਟ ਆ ਬਈ, ਇਹਨਾਂ ਦਾ ਕੀ ਪਤਾ ਕੀ ਮੂੰਹ 'ਚ ਪਾ ਜਾਣ। ਮੈਂ ਤਾਂ ਐ ਨਹੀਂ ਸਮਝ ਆਉਂਦੀ ਲੱਕੜੀ ਦਾ ਟੁਕੜਾ ਕਿੱਥੋਂ ਆ ਗਿਆ ਐਡਾ ਕੁ, ਉਹਦੇ ਮੂੰਹ 'ਚ ਫਿਕਸ ਹੋ ਗਿਆ ਜਾ ਕੇ ਗਲੇ ਦੇ ਵਿੱਚ। ਸਾਹ ਆਉਣਾ ਹੋ ਗਿਆ ਉਹਦਾ ਬੰਦ ਤੇ ਮੂੰਹ 'ਚੋਂ ਝੱਗ ਆਉਣ ਲੱਗ ਗਈ। ਮੈਂ ਕਿਹਾ ਲੈ ਵੀ ਇਹ ਤਾਂ ਗਿਆ, ਮੈਂ ਕਿਹਾ ਇਹ ਨਹੀਂ ਬਚਦਾ ਅੱਜ। ਉਹ ਤਾਂ ਗੱਲ ਕਰ ਫੌਜੀ ਵੀਰਾ ਘਰੇ ਹੈਗਾ ਸੀ, ਫਟਾਫਟ ਮੈਂ ਦੀਦੀ ਨੂੰ ਫੋਨ ਕੀਤਾ। ਵੀਰਾ ਵੀ ਬੱਚਿਆਂ ਨੂੰ ਸਕੂਲੋਂ ਛੱਡ ਕੇ ਆਇਆ ਸੀ, ਨਹੀਂ ਤਾਂ ਬੱਚਿਆਂ ਨੂੰ ਸਕੂਲ ਛੱਡਣ ਚਲੇ ਜਾਂਦੇ ਨੇ, ਜੇ ਮਾੜਾ ਮੋਟਾ ਹੋਰ ਟਾਈਮ ਲੱਗ ਜਾਂਦਾ ਮਰ ਜਾਣਾ ਸੀ ਡੋਗੀ ਨੇ ਅੱਜ। ਇਹੋ ਜਿਹੇ ਕੰਮ ਕਰਦੇ ਨੇ ਇਹ, ਦੇਖ ਲਓ ਤੁਸੀਂ ਕੀ ਕਰੂ ਬੰਦਾ ਇਹਨਾਂ ਨੂੰ ਉਹ ਕਰਕੇ, ਬਾਹਰ ਕੇ ਉਹ ਕਰਕੇ ਛੱਡ ਕੇ। ਬਾਹਰੇ ਕਿਤੇ ਵੀ ਲੱਕੜੀ ਦਾ ਟੁਕੜਾ ਹੀ ਨਹੀਂ ਲਿਆ, ਦੱਸ ਪਤਾ ਨਹੀਂ ਕਿੱਥੋਂ ਪਾਇਆ ਕਿੱਥੋਂ ਨਹੀਂ ਪਾਇਆ। ਹੁਣ ਬੈਠੇ ਆਰਾਮ ਨਾਲ, ਦਿਖਾਵਾਂ ਤੁਹਾਨੂੰ, ਬੈਠੇ ਪਿੰਜਰੇ 'ਚ ਹੁਣ, ਲੈ ਦੇਖ ਲਓ। ਮਰ ਜਾਂਦਾ ਅੱਜ ਇੱਕ ਜਣਾ, ਚਾਂਬਲੇ ਪਏ ਨੇ ਦੋਏ ਜਾਣੇ, ਕੁਛ ਨਹੀਂ ਛੱਡਦੇ ਹੈਗੇ ਕੁਛ ਵੀ, ਬਾਹਰ ਕੱਢਣ ਦੀ ਦੇਰ ਆ ਬਸ। ਹੁਣ ਇਹਨਾਂ ਨੇ ਸ਼ੂਸ਼ੂ ਪੋਟੀ ਕਰ ਲਿਆ ਤੇ ਰੋਟੀ ਇਹਨਾਂ ਨੂੰ ਖਵਾਤੀ ਆ, ਦਹੀਂ ਚ ਚੂਰ ਕੇ ਰੋਟੀ ਖਵਾਈ ਆ। ਡਾਕਟਰ ਕਹਿੰਦਾ ਇਹਨਾਂ ਨੂੰ ਦਹੀਂ ਦਿਆ ਕਰੋ, ਦਹੀਂ ਚ ਚੂਰ ਕੇ ਇਹਨਾਂ ਨੂੰ ਰੋਟੀ ਖਵਾਤੀ। ਹੁਣ ਮੈਂ ਕਿਹਾ ਤੁਸੀਂ ਬੈਠ ਕੇ ਆਰਾਮ ਨਾਲ ਧੁੱਪ ਸੇਕੋ, ਬਸ ਇੰਜੋਏ ਕਰੋ। ਇਹੋ ਜਿਹਾ ਕੁਛ ਤਾਂ ਅੱਜ ਇਹਨਾਂ ਨੇ ਕਰਿਆ। ਤੇ ਮੈਂ ਸੋਹਮ ਨੂੰ ਛੱਡਿਆ ਹੀ ਸੀ, ਆ ਕੇ ਮੈਂ ਕੀਤਾ ਨਾਸ਼ਤਾ। ਨਾਸ਼ਤਾ ਕਰਕੇ ਮੈਂ ਲਾਈ ਹੈ ਜੋਤ ਬੱਤੀ, ਜੋਤ ਬੱਤੀ ਲਾ ਕੇ ਮੈਂ ਹੁਣ ਬਲੌਗ ਅਪਲੋਡ ਤੇ ਲਾਇਆ। ਹੁਣ ਮੈਂ ਫ੍ਰੀ ਹੋਈ ਹਾਂ, ਹੁਣ ਮੈਂ ਲੱਗੀ ਹਾਂ ਝਾੜੂ ਲਾਉਣਾ। ਦੇਖੋ ਮੈਂ ਝਾੜੂ ਲਿਆਈ ਬੈਠੀ ਹਾਂ ਅੰਦਰ, ਤੇ ਇਹਨਾਂ ਦੇ ਜਿਹੜੇ ਕੱਪੜੇ ਨੇ ਡੋਗੀਆਂ ਦੇ, ਸੁੱਕੇ ਕੱਪੜੇ ਮੈਂ ਐਕਸਟਰਾ ਅੰਦਰ ਰੱਖਦੀ ਹੁੰਦੀ ਹਾਂ ਨਾ, ਵੀ ਕਈ ਵਾਰ ਸ਼ੂਸ਼ੂ ਪੋਟੀ ਕਰ ਲੈਂਦੇ ਨੇ ਹਨਾ, ਤੇ ਵੀ ਸੁੱਕਾ ਗਿੱਲਾ ਕਰਨਾ ਪੈ ਜਾਂਦਾ। ਇਹ ਚੱਕ ਕੇ ਰੋਜ਼ ਬਾਹਰੇ ਧਰ ਦਿੰਦੀ ਹਾਂ, ਚੱਕ ਕੇ ਅੰਦਰ ਧਰ ਲੈਂਦੀ ਹਾਂ, ਕਿਉਂਕਿ ਰੱਖਣੇ ਪੈਂਦੇ ਆ, ਤੁਹਾਨੂੰ ਪਤਾ ਹਜੇ ਛੋਟੇ ਆ ਉਹ, ਤੇ ਐਕਸਟਰਾ ਕੱਪੜੇ ਰੱਖਣੇ ਪੈਂਦੇ ਆ। ਬਸ ਮਾੜਾ ਜਿਹਾ ਮੌਸਮ ਠੀਕ ਹੋ ਜੇ, ਫਿਰ ਇਹਨਾਂ ਨੂੰ ਧੋ ਕੇ ਸਾਰਿਆਂ ਨੂੰ ਰੱਖ ਦਾਂਗੇ ਥੈਲੇ ਥੁੱਲੇ 'ਚ ਪਾ ਕੇ ਨਾ, ਉੱਪਰ ਧਰ ਆਉਂਗੀ ਉੱਪਰਲੇ ਕਮਰੇ 'ਚ। ਸਰਦੀਆਂ 'ਚ ਕੰਮ ਆ ਜਾਂਦੇ ਨੇ, ਥੱਲੇ ਵਿਛਾਉਣ ਦੇ ਨਿੱਘ ਰਹਿੰਦਾ ਗਾ ਇਹਨਾਂ ਨੂੰ। ਇਹੋ ਜਿਹਾ ਕੰਮ ਤਾਂ ਬਈ ਅੱਜ ਡੋਗੀਆਂ ਨੇ ਕਰਿਆ, ਮਸਾਂ ਉਹਦੀ ਜਾਨ ਬਚੀ ਆ। ਜੇ 5-10 ਮਿੰਟ ਲੱਗ ਜਾਂਦੇ, 5 ਮਿੰਟ ਵੀ ਹੋਰ ਲੱਗ ਜਾਂਦੇ, ਇਹਨੇ ਮਰ ਜਾਣਾ ਸੀ। ਮੂੰਹ 'ਚੋਂ ਝੱਗ ਆਉਣ ਲੱਗ ਗਈ ਸੀ ਇਹਦੇ। ਵੀਰਾ ਵੀ ਕਹਿਣ ਲੱਗ ਗਿਆ, ਕਹਿੰਦਾ ਇਹਦੇ ਮੂੰਹ 'ਚੋਂ ਝੱਗ ਆਉਣ ਲੱਗ ਗਈ, ਵੀ ਦੂਜੇ ਦੇ ਵੀ ਆਉਣ ਲੱਗ ਗਈ। ਮੈਂ ਕਿਹਾ ਨਹੀਂ ਵੀਰੇ, ਇੱਕ ਨੇ ਹੀ ਖਾਧਾ ਕੁਛ, ਵੀ ਹੁਣ ਐਂ ਪਤਾ ਨਹੀਂ ਵੀ ਕੀ ਖਾਧਾ। ਜਦੋਂ ਦੇਖਿਆ ਤਾਂ ਲੱਕੜੀ ਦਾ ਟੁਕੜਾ। ਇਹੋ ਜਿਹਾ ਕੰਮ ਇਹ ਕਰਦੇ ਨੇ। ਹਜੇ ਨਾ ਮੇਰੇ ਸਾਰੇ ਕੰਮ ਪਏ ਨੇ, ਮੇਰੀ ਤੁਸੀਂ ਸੈਲਫ ਤੇ ਖਲਾਰਾ ਦੇਖ ਸਕਦੇ ਹੋ।
ਇਹੋ ਜਿਹਾ ਇਹਨਾਂ ਨੇ ਅੱਜ ਮੇਰੀ ਸਾਰੀ ਐਨਰਜੀ ਖਤਮ ਕਰਤੀ ਸਵੇਰੇ ਸਵੇਰੇ, ਦਿਮਾਗ ਖਰਾਬ ਕਰਤਾ। ਹਜੇ ਮੇਰਾ ਸਾਰਾ ਕੰਮ ਪਿਆ। ਆਹ ਕੱਪੜੇ ਕੱਢਿਆ ਧੋਣ ਵਾਲੇ, ਬਾਲਟੀ ਦੇ ਵਿੱਚ ਪਾਇਆ, ਬਸ ਬੈੱਡ ਸ਼ੀਟਾਂ ਹੀ ਸਹੀ ਕੀਤੀਆਂ ਨੇ। ਜੋ ਵੀ ਨੇ ਕੰਬਲ ਕਢਾ ਲਿਆ ਸੀ ਬਈ ਕੱਲ੍ਹ, ਤੇ ਇਹਨੇ ਆਪਦੀ ਰਜਾਈ ਰੱਖਤੀ ਹਜੇ ਤੇ ਕੰਬਲ ਕੱਢ ਲਿਆ, ਤੇ ਆਹ ਟੇਬਲ ਖਾਲੀ ਕੀਤਾ, ਇੱਥੋਂ ਧੋਣ ਵਾਲੇ ਕੱਪੜੇ ਚੱਕੇ, ਬਸ ਅੰਦਰਲੀ ਬੈੱਡ ਸ਼ੀਟ ਸਹੀ ਕੀਤੀ ਆ ਤੇ ਹੁਣ ਰਜਾਈ ਸਹੀ ਕੀਤੀ ਆ। ਤੇ ਹੁਣ ਮੈਂ ਦੇਖੋ ਲੱਗੀ ਆ ਝਾੜੂ ਲਾਉਣ। ਦਵਾਈਆਂ ਦੇ ਖਿਲਾਰੇ ਦੇਖ ਲਓ ਇੱਧਰ ਕਿੰਨੇ ਨੇ, ਜੋ ਵੀ ਦੀਆਂ ਦਵਾਈਆਂ ਨੇ ਇਹ ਕੱਲ੍ਹ ਵਾਲੀਆਂ। ਤੇ ਬਸ ਬਾਥਰੂਮ ਮੈਂ ਧੋ ਕੇ ਸੁਕਾਤਾ ਸੀ, ਬਾਥਰੂਮ ਆਪਣਾ ਓਕੇ ਆ, ਬਾਥਰੂਮ ਆਪਾਂ ਪੂਰਾ ਸੁਕਾਤਾ ਸੀਗਾ ਨਹਾ ਕੇ। ਬੱਚੇ ਵੀ ਨਹਾ ਕੇ ਚਲੇ ਗਏ ਤੇ ਮੈਂ ਵੀ ਨਹਾ ਲਈ ਸੀ। ਬਸ ਰਹਿ ਗਿਆ ਇਕੱਲਾ ਝਾੜੂ ਪੋਚਾ, ਇਹ ਆਪਾਂ ਕਰ ਦਈਏ। ਲਓ ਜੀ, ਟਾਈਮ ਵੱਜ ਗਏ ਨੇ 12। ਅੱਜ ਤਾਂ ਵੀ ਮੈਂ ਉਹੀ ਗੱਲ ਹੋ ਗਈ, ਸਿਰ ਨਹੀਂ ਵਾਹਿਆ, ਥੋੜ੍ਹੀ ਜਿਹੀ ਰੈਸਟ ਕਰਕੇ ਹਟੀ ਹਾਂ। ਹੁਣ ਭਾਂਡੇ ਮਾਂਜਣ ਲੱਗੀ ਹਾਂ। ਝਾੜੂ ਪੋਚਾ ਸਾਰੇ ਘਰੇ ਕਰਤਾ, ਕਿਉਂਕਿ ਮੇਰੀ ਢੂਹੀ ਨਹੀਂ ਕੰਮ ਕਰਦੀ। ਥੋੜ੍ਹਾ ਜਿਹਾ ਟਾਈਮ ਮੈਂ ਰੈਸਟ ਕੀਤੀ ਆ। ਹੁਣ ਮੈਂ ਆਈ ਆ ਭਾਂਡਿਆਂ ਕੋਲ। ਆਹ ਦੇਖ ਲਓ, ਮੇਰੇ ਭਾਂਡਿਆਂ ਦਾ ਸਿੰਕ ਭਰਿਆ ਪਿਆ, ਸਵੇਰ ਦੇ ਮਾਰਨਿੰਗ ਵਾਲੇ ਭਾਂਡੇ ਨੇ। ਝਾੜੂ ਪੋਚਾ ਮੈਂ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਫਰਸ਼ ਆਪਣਾ ਕਲੀਨ ਹੋ ਗਿਆ। ਤੇ ਇੱਧਰ ਵੀ ਸਾਰੇ ਕਿਤੇ ਲਾਤਾ ਝਾੜੂ ਪੋਚਾ ਤਾਂ, ਕਮਰਿਆਂ 'ਚ ਵੀ ਲਾਤਾ, ਲੌਬੀ 'ਚ ਵੀ ਲਾਤਾ, ਕਿਚਨ 'ਚ ਵੀ ਲਾਤਾ। ਬਸ ਮੈਂ ਨਾ ਥੱਕ ਗਈ, ਢੂਹੀ ਦੁਖਣ ਲੱਗ ਗਈ, ਤਾਂ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ ਹੈ। ਮੈਂ ਕਿਹਾ ਚਲੋ ਰੈਸਟ ਕਰਕੇ ਭਾਂਡੇ ਮਾਂਜਦੇ ਹਾਂ ਨਾ। ਤੇ ਝਾੜੂ ਪੋਚਾ ਸਾਰੇ ਕਿਤੇ ਆਪਾਂ ਲਾਤਾ। ਸਵੇਰੇ ਦੇਖਿਆ ਸੀ ਤੁਸੀਂ ਰੂਮ 'ਚ ਕੂੜਾ ਕਿੰਨਾ ਸੀਗਾ। ਤੇ ਹੁਣ ਮੈਂ ਲੱਗੀ ਆ ਭਾਂਡੇ ਮਾਂਜਣ। ਕਿਚਨ ਦਾ ਖਲਾਰਾ ਦੇਖੋ ਮੇਰਾ ਕਿੰਨਾ ਹੋਇਆ ਪਿਆ। ਮੈਂ ਕਿਹਾ ਚਲੋ ਕਰਦਾ ਸਾਫ਼, ਰੈਸਟ ਹੋ ਗਈ, ਢੂਹੀ ਸੈੱਟ ਆ ਥੋੜ੍ਹੀ ਜਿਹੀ। ਲਗਾਤਾਰ ਕੰਮ ਨਹੀਂ ਹੁੰਦਾ ਮੇਰੇ ਤੋਂ, ਤੇ ਥੋੜ੍ਹਾ ਜਿਹਾ ਰੈਸਟ ਕਰਕੇ ਹੁਣ ਲੱਗੀ ਆ ਭਾਂਡੇ ਮਾਂਜਣ। ਭਾਂਡੇ ਪਹਿਲਾਂ ਚਿਣਦੀ ਆ, ਬਾਅਦ ਚ ਆਪਾਂ ਮਾਂਜਦੇ ਆ। ਗੰਦੇ ਬੱਚੇ, ਗੰਦੇ ਬੱਚੇ, ਇਹ ਗੰਦੇ ਬੱਚੇ ਮੱਗ ਗਏ ਸੀ ਅੱਜ। ਦੇਖ ਦੇਖ ਲੜਦੇ ਕਿਵੇਂ ਨੇ। ਇਹਨਾਂ ਨੂੰ ਅਸੀਂ ਕੈਲਸ਼ੀਅਮ ਵਾਲੀਆਂ ਹੱਡੀਆਂ ਲਿਆ ਕੇ ਦਿੱਤੀਆਂ ਨੇ। ਮੈਂ ਕਿਹਾ ਚਲੋ ਖੇਡ ਲੱਗੇ ਰਹਿਣਗੇ, ਨਾਲੇ ਇਹਨਾਂ ਦੇ ਦੰਦ ਸਾਫ਼ ਹੋ ਜਾਂਦੇ ਨੇ, ਨਾਲੇ ਫਿਰ ਇਹ ਮਿੱਟੀ 'ਚ ਮੂੰਹ ਨਹੀਂ ਮਾਰਦੇ, ਹਨਾ। ਦੋਨੇ ਜਾਣੇ ਲੱਗੇ ਹੋਏ ਨੇ ਅੱਜ ਤਾਂ ਕੰਮ, ਸਵੇਰ ਦੇ ਬੋਲੇ ਨਹੀਂ, ਦੋਨੇ ਜਾਣੇ ਹੱਡੀਆਂ ਨਾਲ ਹੀ ਖੇਡਣ ਲੱਗੇ ਹੋਏ ਨੇ। ਚੱਬ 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 ਕੇ ਖੇਡਦੇ ਨੇ ਇਹਨਾਂ ਨਾਲ। ਟਿਕੇ ਬੈਠੇ ਨੇ ਅੱਜ, ਹੁਣ ਧੁੱਪੇ ਖਿੱਚਿਆ ਇਹਨਾਂ ਨੂੰ, ਛਾਵੇਂ ਬੈਠੇ ਸੀ। ਆਏ ਮੰਮਾ ਦਾ ਲੱਡੂ, ਮੰਮਾ ਦੀ ਬਾਫੀ, ਮੰਮਾ ਦੀ ਬਾਫੀ ਆ ਗਈ, ਮੰਮਾ ਦੀ ਬਾਫੀ। ਹੈਂ? ਕੌਣ ਲੈ ਕੇ ਆਇਆ ਸ਼ੋਮੀ ਨੂੰ? ਵੀਰੇ ਹੁਣੀ?
ਆ ਕਿਹੜੀ ਹੈ?
ਇਹ ਕੈਲਸ਼ੀਅਮ ਵਾਲੀ ਆ। ਅੱਜ ਵੀਰੇ ਹੁਣੀ ਲੈ ਕੇ ਆਏ ਨੇ ਤੈਨੂੰ? ਹਾਂ, ਚੂਸਣ ਵਾਲੀ। ਗੌਰੀ ਕੁੰਡਾ ਲਾਇਆ। ਅੱਜ ਵੀਰੇ ਹੁਣੀ ਲੈ ਕੇ ਆਏ ਨੇ। ਵੀਰੇ ਹੁਣੀ। ਲਿਓ ਆਏ ਘਰੇ ਹੀ ਸੀ, ਤੇ ਰੋਣ ਲੱਗ ਗਿਆ ਸੀ ਹਰਸ਼। ਦੇਖ ਦੇਖ ਖੋਲਦਾ ਉਹਨਾਂ ਨੂੰ ਆਉਣ ਸਾਰ। ਐਂ ਤਾਂ ਨਹੀਂ ਹੈਗਾ ਪਹਿਲਾਂ ਕੱਪੜੇ ਕੱਢ ਲਾ।
ਆਹ ਦੇਖ, ਪਾਪਾ ਤਾਂ ਖਾਧੀ ਨਹੀਂ।
ਆ ਦੇ, ਆ ਦੇ ਖਾਂਦੇ ਗੰਦੇ ਬੱਚੇ, ਆ ਦੇ ਮੂੰਹ ਚ ਲਈ ਫਿਰਦਾ।
ਚੁੱਕਣਾ ਕਿਵੇਂ ਆ?
ਸੋਮੂ, ਅੱਜ ਵੀਰੇ ਹੁਣੀ ਲੈ ਕੇ ਆਏ ਨੇ ਤੈਨੂੰ, ਬੋਲੇ ਤਾਂ ਨਹੀਂ ਬੈਨ ਵਾਲੇ ਕੁਛ?
ਨਾ, ਕਹਿੰਦੇ ਕੌਣ ਨੇ ਇਹ? ਸੋਮੂ ਕਹਿੰਦੇ।
ਹਾਂ।
ਮੈਂ ਕਿਹਾ ਮਾਸੀ ਦਾ ਮੁੰਡਾ ਮੇਰਾ।
ਅੱਛਾ ਅੱਛਾ, ਸੋਮੂ ਨੂੰ ਵੀ ਪੁੱਛਿਆ ਪਹਿਲਾਂ ਹੈ ਵੀ ਜਾਣਦਾ ਕਿ ਨਾ?
ਸੋਮੂ ਬੋਲੇ ਹੀ ਨਹੀਂ। ਸੋਮੂ ਤਾਂ ਬੇਇੱਜ਼ਤੀ ਕਰਾ ਦੇ ਬੰਦੇ ਦੀ।
ਸੋਮੂ ਕਹਿੰਦਾ ਕਿ ਹਰਸ਼ ਵੀਰਾ, ਗੌਰੀ ਵੀਰਾ ਕਿਹੜਾ ਤੇਰੀ ਮੰਮੀ ਨਾਲ ਵੀ ਇਹੀ ਕਰਿਆ ਦੀ ਸੋਮੂ ਨੇ। ਸੋਮੂ ਬੋਲਦਾ ਨਹੀਂ ਦੀ ਭਾਈ, ਉਹਨਾਂ ਨੇ ਮੈਨੂੰ ਫੋਨ ਲਾ ਲਿਆ।
ਓਏ ਲਾਂਗੇ ਯਾਦ
ਦਿੱਤਾ ਨਹੀਂ ਤੇਰੀ ਮੰਮੀ ਨੂੰ ਸੋਹਮ ਕੇਰਾ।
ਗਲੇ 'ਚ ਥੋੜੀ ਲੱਕੜੀ ਫਸ ਗਈ ਸੀ ਇਹਦੇ ਮੋਟੇ ਦੇ।
ਮੋਟੇ ਦੇ ਲੱਕੜੀ ਫਸ ਗਈ ਸੀ ਗਲੇ 'ਚ।
ਕਿਹੜੇ ਦੇ?
ਇਹਦੇ ਮੋਟੇ ਜਿਹੇ ਦੇ।
ਲੀਓ ਦੇ।
ਕਿਹਨੇ ਕੱਢੀ?
ਚਮਚੇ ਨਾਲ।
ਫੌਜੀ ਅੰਕਲ ਨੇ।
ਫੌਜੀ ਅੰਕਲ ਨੇ ਮਸਾ ਚਮਚੇ ਨਾਲ ਨਿਕਲੀ ਸੀ।
ਹੈਲੋ।
ਲਓ ਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 6। ਅੱਜ ਜਮਾ ਵੀ ਵਲੌਗ ਨਹੀਂ ਬਣਾਇਆ ਕਿਉਂਕਿ ਅੱਜ ਮੇਰਾ ਹੋ ਰਿਹਾ ਸੀ ਸਿਰ ਦਰਦ, ਮਾਈਗ੍ਰੇਨ ਦਾ ਦਰਦ ਉੱਠਿਆ ਹੋਇਆ ਸੀ ਸਿਰ ਦੇ ਵਿੱਚ। ਗੋਲੀ ਲੈ ਕੇ ਪਈ ਰਹੀ ਆ ਬਸ। ਬੱਚਿਆਂ ਦੇ ਸਕੂਲੋਂ ਆਏ ਤੋਂ ਉੱਠੀ ਆ। 3 ਵਜੇ ਉੱਠ ਕੇ ਚਾਹ ਬਣਾਈ ਆ ਤੇ ਜੂਸ ਬਣਾਇਆ ਸੀਗਾ, ਤੇ ਜੋ ਵੀ ਅੱਜ ਕੁਲਚਾ ਖਾ ਕੇ ਚਲਿਆ ਗਿਆ, ਇਹਨੂੰ ਭੁੱਖ ਲੱਗੀ ਹੋਈ ਸੀ ਤੇ ਤਾਂ ਕਰਕੇ ਫਿਰ ਇਹਦਾ ਜੂਸ ਹੁਣ ਪਿਆ ਸੀਗਾ। ਹੁਣ ਇਹਨੂੰ ਮੈਂ ਜੂਸ 'ਚ ਦੇ ਰਹੀ ਆ ਕਾਲਾ ਨੂਣ ਪਾ ਕੇ। ਆਹ ਦੇਖੋ, ਇਹਦਾ ਜੂਸ ਦਾ ਗਲਾਸ ਆ ਪਿਆ, ਤੇ ਭੈਣ ਤੇ ਭੈਣ ਦਾ ਮੁੰਡਾ ਆਏ ਸੀ, ਇੱਕ ਇੱਕ ਗਲਾਸ ਉਹਨਾਂ ਨੂੰ ਪਿਆਤਾ ਸੀ ਜੂਸ ਤੇ ਇੱਕ ਗਲਾਸ ਮੈਂ ਪੀ ਲਿਆ ਸੀ, ਜੋ ਵੀ ਦੇ ਹਿੱਸੇ ਦਾ ਬਣਿਆ ਪਿਆ। ਸੋਹਮ ਨੇ ਪੀ ਲਈ ਸੀ ਚਾਹ। ਹੁਣ ਮੈਂ ਇਹਦੇ ਵਿੱਚ ਐਡ ਕਰਨ ਲੱਗੀ ਆ ਕਾਲਾ ਨੂਣ। ਤੇ ਅੱਜ ਦਾਲ ਸਬਜ਼ੀ ਕੋਈ ਨਹੀਂ ਬਣਾਈ। ਰਾਤ ਵੀ ਆਪਾਂ ਚਟਣੀ ਬਣਾਈ ਸੀ ਤੇ ਹੁਣ ਵੀ ਚਟਣੀ ਆ, ਤੇ ਉਧਰੋਂ ਭੈਣ ਨੇ ਭੇਜਤੀ ਆ ਕਾਲੇ ਛੋਲਿਆਂ ਦੀ ਸਬਜ਼ੀ ਤੇ ਨਾਲ ਇਹ ਖਾਵਾਂਗੇ ਹੁਣ ਆਪਾਂ। ਚਟਣੀ ਨੂੰ ਮੈਂ ਡੱਬੀ 'ਚ ਕੱਢ ਕੇ ਫਰਿੱਜ 'ਚ ਲਾ ਦੂੰਗੀ ਕਿਉਂਕਿ ਚਟਣੀ ਤਾਂ ਨਾਸ਼ਤੇ 'ਚ ਵੀ ਕੰਮ ਆ ਜਾਂਦੀ ਆ। ਬੱਚੇ ਆ ਗਏ ਨੇ ਟਿਊਸ਼ਨ ਤੋਂ, ਬੱਚੇ ਲੱਗੇ ਨੇ ਟੀਵੀ ਦੇਖਣ ਤੇ ਮੈਂ ਦਿੰਨੀ ਆ ਜੋਵੀ ਨੂੰ ਜੂਸ ਤੇ ਨਾਲ ਨਾਲ ਬੱਚੇ ਮਖਾਣੇ ਖਾ ਰਹੇ, ਮਖਾਣੇ ਇੰਜੋਏ ਕਰਦੇ ਨੇ ਟੀਵੀ ਦੇ ਨਾਲ ਨਾਲ। ਤੇ ਮੈਂ ਜੋਤ ਬੱਤੀ ਲਾਤੀ ਸੀ ਤੇ ਹੁਣ ਮੈਂ ਲੱਗੀ ਸੀ ਰੋਟੀ ਬਣਾਉਣ। ਮਖਾਣੇ ਟੇਸਟੀ ਨੇ ਸ਼ੋਮੀ? ਆਏ ਮੈਂ ਮਾਜਾ, ਮੇਰੇ ਲੱਡੂ ਦਾ ਅੱਜ ਪਹਿਲਾ ਪੇਪਰ ਸੀ ਹਨਾ?
ਹੁਣ ਟਾਚੇ ਸੰਡੇ ਆ।
ਕੱਲ੍ਹ ਨੂੰ ਤਾਂ ਸੰਡੇ ਐ।
ਪਾਣੀ।
ਪਾਣੀ ਦਿੰਨੀ ਆ, ਕੋਸਾ ਕਰਕੇ ਦਿੰਨੀ ਆ। ਹਲਕਾ ਜਿਹਾ ਗਰਮ ਕਰਕੇ ਦਊਂਗੀ ਪਾਣੀ ਸੋਹਣ। ਲਓ ਜੀ, ਮੈਂ ਬਣਾ ਰਹੀ ਸੀ ਰੋਟੀ ਤੇ ਬੱਚੇ ਦੋਨੇ ਖਾ ਰਹੇ ਨੇ। ਸਬਜ਼ੀ ਭੈਣ ਕਣੀਓ ਆ ਗਈ ਸੀ ਕਾਲੇ ਛੋਲਿਆਂ ਦੀ ਤੇ ਨਾਲ ਚਟਣੀ ਵੀ ਪਈ ਆ ਤੇ ਨਾਲ ਮੈਂ ਦਹੀਂ ਵੀ ਜਮਾਇਆ ਸੀ ਰਾਤ। ਤੇ ਰੋਟੀਆਂ ਬਸ ਦੋ, ਇੱਕ ਰਹਿ ਗਈ, ਆਹ ਰੋਟੀ ਰਹਿ ਗਈ ਇੱਕ, ਬਾਕੀ ਮੇਰੀ ਰੋਟੀ ਵੀ ਬਣ ਗਈ, ਬੱਚੇ ਖਾ ਰਹੇ ਨੇ ਹਜੇ। ਮੈਂ ਕਿਹਾ ਚਲੋ ਪਹਿਲਾਂ ਬੱਚਿਆਂ ਨੂੰ ਖਵਾ ਦਈਏ, ਭੁੱਖ ਲੱਗੀ ਹੋਈ ਸੀ ਉਹਨਾਂ ਨੂੰ।
ਲਓ ਜੀ, ਚੱਕੋ। ਲਿਆਦਾ ਬੱਚੇ ਰੋਟੀ ਹੋਰ?
ਨਾ ਬਾਈ।
ਸੋਮੂ, ਰੋਟੀ ਇਹਨੂੰ ਤਾਂ ਖਵਾ ਬੱਚੇ, ਇਹਨੇ ਤਾਂ ਖਾਧੀ ਨਹੀਂ ਹਜੇ। ਇਹਨੂੰ ਖਵਾ ਦੇ ਰੋਟੀ, ਹੋਰ ਲੈ ਲਿਓ। ਲਓ ਜੀ, ਜੋਵੀ ਨੂੰ ਲਾਇਆ ਇੱਕ ਕੰਮ ਆ। ਜਦੋਂ ਨਾ ਗੱਗੀ ਆਏ ਸੀਗੇ, ਉਦੋਂ ਆ ਸਮਾਨ ਲੈ ਕੇ ਆਏ ਸੀ। ਹੁਣ ਜਦੋਂ 15 ਦਿਨਾਂ ਦੀ ਛੁੱਟੀ ਆਏ ਸੀ, ਇਹ ਸਮਾਨ ਹੀ ਲਿਫਾਫਿਆਂ ਦੇ ਵਿੱਚ ਬੰਦ ਪਿਆ ਸੀ। ਇਹ ਅੰਦਰੋਂ ਲਿਆਈਆਂ ਰੂਮ ਚੋਂ ਕੱਢ ਕੇ, ਲਿਫਾਫੇ ਦੇ ਵਿੱਚ ਬੰਦ ਗੱਠ ਮਾਰ ਕੇ ਉਧਰਲੇ ਰੂਮ 'ਚ ਰੱਖਿਆ ਪਿਆ ਸੀ। ਮੇਰੇ ਵਾਸਤੇ ਮੰਗਾਇਆ ਸੀ ਉਹਨਾਂ ਨੇ ਸਮਾਨ, ਖੋਲ੍ਹਿਆ ਨਹੀਂ, ਨਾ ਕਿਸੇ ਨੇ ਖਾਧੇ ਆ, ਨਾ ਕੁਛ ਕੀਤਾ। ਹੁਣ ਆਹ ਅਖਰੋਟ ਇਹਨੂੰ ਕਿਹਾ ਜੋਵੀ ਨੂੰ, ਮੈਂ ਕਿਹਾ ਸਾਰੇ ਇਹਨੂੰ ਭੰਨ ਭੰਨ ਕੇ ਦਿੱਤੇ ਨੇ, ਮੈਂ ਕਿਹਾ ਕੱਢ ਕੇ ਨਾ ਆਹ ਦੇਖ, ਆਹ ਡੱਬੇ ਦੇ ਵਿੱਚ ਪਾ ਲਾ। ਮੈਂ ਕਿਹਾ ਆਪਾਂ ਇਹ ਖਾ ਲਿਆ ਕਰਾਂਗੇ, ਪਏ ਪਏ ਚੀਜ਼ਾਂ ਖਰਾਬ ਹੋ ਜਾਣਗੀਆਂ। ਉਹ ਤਾਂ ਹੁਣ ਪੈਸੇ ਲਾ ਕੇ ਰੱਖ ਗਏ ਇੱਥੇ, ਉਹਨਾਂ ਨੂੰ ਪਤਾ ਵੀ ਇਹ ਨਿਕੰਮੇ ਨੇ, ਇਹਨਾਂ ਨੇ ਕੀ ਖਾਣਾ। ਅੱਜ ਮੈਂ ਕੱਢ ਕੇ ਲਿਆਈ ਹਾਂ ਲਿਫਾਫੇ ਚੋਂ। ਮੈਂ ਕਿਹਾ ਜੋਵੀ ਤੂੰ ਆਹ ਕੱਢ ਕੇ ਰੱਖ ਆ। ਮੈਂ ਦੋ ਡੱਬਿਆਂ ਦੇ ਵਿੱਚ, ਆਹ ਤਾਂ ਡੱਬੇ ਦੇ ਵਿੱਚ ਹੀ ਸੀਗੇ, ਆਹ ਕਾਜੂ ਬਦਾਮ ਇੰਨੇ ਪਏ ਸੀਗੇ, ਇਹ ਮੈਂ ਇੱਕ ਡੱਬੇ 'ਚ ਹੀ ਮਿਕਸ ਕਰਤੇ, ਵਿੱਚ ਹੀ ਪਾ ਤੇ। ਮੈਂ ਕਿਹਾ ਇਹਨਾਂ ਨੂੰ ਇੱਥੇ ਕਿਚਨ 'ਚ ਹੀ ਰੱਖਾਂਗੇ, ਉੱਧਰਲੇ ਪਾਸੇ ਇਹਨਾਂ ਦੀ ਜਗ੍ਹਾ ਬਣਾ ਦਿੰਦੇ ਆ, ਠੀਕ ਆ। ਤੇ ਆਹ ਅਖਰੋਟ ਜੋਵੀ ਕੱਢ ਕੇ ਰੱਖ ਰਿਹਾ, ਤੇ ਫਿਰ ਆਪਾਂ ਖਾਇਆ ਕਰਾਂਗੇ। ਜੋ ਵੀ ਓਟਸ ਲਿਆਉਂਗੀ ਕੱਲ੍ਹ ਨੂੰ ਮੈਂ, ਠੀਕ ਆ?
ਮੈਂ ਤਾਂ ਬਈ ਮਿਲਕ ਸ਼ੇਕ ਪੀਆ ਕਰੂੰਗਾ।
ਬਨਾਨਾ ਸ਼ੇਕ?
ਉਹ ਆਪਣਾ ਮਿਕਸੀ ਕੱਢ ਕੇ ਉਹਦੇ ਵਿੱਚ ਕਾਜੂ, ਬਦਾਮ, ਅਖਰੋਟ, ਦੁੱਧ ਪਾ ਕੇ, ਵਿੱਚ ਕੇਲੇ ਕੁਲੇ ਪਾ ਕੇ, ਆਪਦਾ ਮਿੱਠਾ ਪਾ ਕੇ ਬਣਾ ਲਿਆ ਕਰਨਾ।
ਮਿੱਠਾ ਨਾ ਪਾਇਆ ਕਰੀ, ਸ਼ਹਿਦ ਪਾ ਲਿਆ ਕਰੀ ਵਿੱਚ।
ਸ਼ਹਿਦ?
ਨਹੀਂ, ਉਹ ਪਾ ਲਿਆ ਕਰੀ, ਖੰਜੂਰਾ ਪਾ ਲਿਆ ਕਰੀ ਦੋ, ਗੁੜ ਪਾ ਲਿਆ ਕਰੀ ਵਿੱਚ। ਲਓ ਜੀ, ਟਾਈਮ ਵੱਜ ਗਏ ਨੇ 8 ਵੱਜ ਕੇ 40 ਮਿੰਟ। ਮੈਂ ਲੱਗੀ ਹਾਂ ਹੁਣ ਦੁੱਧ ਗਰਮ ਕਰਨ, ਜੋਵੀ ਨੂੰ ਆਹ ਕੰਮ ਲਾਇਆ ਤੇ ਨਾਲ ਨਾਲ ਰੋਟੀ ਵਾਲੇ ਭਾਂਡੇ ਮਾਂਜਦੀ ਹਾਂ। ਤੇ ਸੈਲਫ ਤੇ ਖਲਾਰਾ ਚੈੱਕ ਕਰੋ ਤੁਸੀਂ। ਹੁਣ ਮੈਂ ਸਾਰਾ ਸੈੱਟ ਕਰਦਾ। ਮੈਂ ਆਲੂ ਉਬਾਲ ਕੇ ਰੱਖੇ ਨੇ, ਕੱਲ੍ਹ ਨੂੰ ਆਪਾਂ ਇੱਕ ਚੀਜ਼ ਬਣਾਵਾਂਗੇ, ਹਨਾ।